ਲਓ ਜੀ, ਅੱਜ Kejriwal ਤੇ Aam Admi Party ਨੂੰ ਬਹੁਤ ਵੱਡਾ ਝਟਕਾ ਕਿਹਾ ਜਾ ਸਕਦਾ ਹੈ, ਕਿਉਂਕਿ ਅੱਜ ਅਦਾਲਤ ਨੇ Kejriwal ਨੂੰ ਜ਼ਮਾਨਤ ਦੇਣ ਦੀ ਥਾਂ ਜੇਲ੍ਹ ਭੇਜ ਦਿੱਤਾ ਤੇ 15 ਦਿਨਾਂ ਵਾਸਤੇ ਨਿਆਂਇਕ ਹਿਰਾਸਤ 'ਚ ਜੇਲ੍ਹ Kejriwal ਨੂੰ ਭੇਜ ਦਿੱਤਾ ਗਿਆ। ਪਹਿਲਾਂ ਤਾਂ ਈਡੀ ਨੇ ਪੁੱਛਗਿੱਛ ਲਈ ਰਿਮਾਂਡ ਲਿਆ ਹੋਇਆ ਸੀ, ਪਰ ਹੁਣ ਅਦਾਲਤ ਨੇ Kejriwal ਨੂੰ ਜੇਲ੍ਹ ਭੇਜਿਆ ਤੇ ਹੁਣ ਅਗਲੀ ਜਿਹੜੀ ਸੁਣਵਾਈ ਹੈ ਉਹ 15 ਅਪ੍ਰੈਲ ਨੂੰ ਹੈ। ਬਾਕੀ ਪਤਾ ਉਸ ਦਿਨ ਲੱਗੂਗਾ ਬਈ ਕੀ ਬਣਦਾ। ਪਰ ਅੱਜ ਅਦਾਲਤ ਦੇ ਵਿੱਚ ਦੋਵਾਂ ਧਿਰਾਂ ਦੀਆਂ ਦਲੀਲਾਂ ਜੱਜ ਸਾਹਿਬ ਦੇ ਮੂਹਰੇ ਰੱਖੀਆਂ ਗਈਆਂ। ਜੱਜ ਨੇ ਦੋਨਾਂ ਧਿਰਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ Kejriwal ਨੂੰ ਇੱਕ ਵਾਰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ। ਦੂਜੇ ਪਾਸੇ Aam Admi Party ਤੇ ਜਿੰਨੀਆਂ ਵੀ ਵਿਰੋਧੀ ਧਿਰਾਂ ਨੇ ਉਹ ਜ਼ੋਰ ਨਾਲ ਕਹਿ ਰਹੀਆਂ ਨੇ ਕਿ ਇਹ ਸਾਰਾ ਕੁਝ ਜਿਹੜਾ ਇਹ ਇੱਕ ਰਾਜਨੀਤਿਕ ਸਾਜ਼ਿਸ਼ ਹੈ। ਵੋਟਾਂ ਨੇੜੇ ਹੋਣ ਕਰਕੇ Aam Admi Party ਦੇ ਸਾਰੇ ਨੇਤਾ ਇੱਕ ਇੱਕ ਕਰਕੇ ਅੰਦਰ ਕੀਤੇ ਜਾ ਰਹੇ ਨੇ। ਇੱਥੋਂ ਤੱਕ ਕਿ ਇਸ ਗੱਲ ਦਾ ਨੋਟਿਸ ਅਮਰੀਕਾ ਨੇ, ਫਰਾਂਸ ਨੇ ਤੇ ਜਰਮਨ ਸਮੇਤ ਕੁਝ ਹੋਰ ਦੇਸ਼ਾਂ ਨੇ ਵੀ ਇਸ ਗੱਲ ਦਾ ਨੋਟਿਸ ਲਿਆ ਔਰ ਉਹਨਾਂ ਨੇ ਬਿਆਨ ਜਾਰੀ ਕੀਤੇ ਨੇ ਵੀ ਭਾਰਤ ਦੇ ਵਿੱਚ ਇਹ ਠੀਕ ਨਹੀਂ ਹੋ ਰਿਹਾ। ਹੁਣ Kejriwal ਨੂੰ ਜਦੋਂ 15 ਦਿਨਾਂ ਦੇ ਲਈ ਜੇਲ੍ਹ 'ਚ ਭੇਜ ਦਿੱਤਾ ਗਿਆ ਤਾਂ ਇਸ ਤੋਂ ਬਾਅਦ ਹੁਣ ਪਤਾ ਲੱਗੇਗਾ ਕਿ Aam Admi Party ਇਹ ਚੋਣਾਂ ਦੇ ਵਿੱਚ ਕਿੱਦਾਂ ਦੀ ਰਣਨੀਤੀ ਅਪਣਾਏਗੀ। ਇੱਕ ਗੱਲ ਤਾਂ ਸਾਫ਼ ਹੋ ਗਈ ਬਈ Kejriwal ਹੁਣ ਇਹਨਾਂ ਵੋਟਾਂ ਦੇ ਵਿੱਚ ਕੋਈ ਬਹੁਤਾ ਵੱਡਾ ਰੋਲ ਅਦਾ ਨਹੀਂ ਕਰ ਸਕਣਗੇ। Kejriwal ਨੇ ਅੱਜ ਤਿੰਨ ਕਿਤਾਬਾਂ, ਤਿੰਨ ਗ੍ਰੰਥ ਆ ਜਿਹੜੇ ਉਹ ਜੇਲ੍ਹ ਦੇ ਵਿੱਚ ਮੰਗਾਏ ਨੇ ਅਦਾਲਤ ਦੀ ਮਨਜ਼ੂਰੀ ਦੇ ਨਾਲ, ਜਿਹੜੇ ਉਹ ਕਹਿੰਦਾ ਕਿ ਮੈਂ ਜੇਲ੍ਹ ਦੇ ਵਿੱਚ ਪੜ੍ਹਨੇ ਚਾਹੁੰਦਾ। ਸੋ ਦੂਜੇ ਪਾਸੇ ਜਿਹੜੀ ਵੱਡੇ ਦੋਸ਼ ਨੇ ਬੀਜੇਪੀ ਸਰਕਾਰ ਦੇ ਉੱਪਰ ਉਹ ਜਾਰੀ ਨੇ। ਚਰਚਾ ਹੈ ਕਿ ਜਿਹੜੀ ਈਡੀ ਹੈ ਉਹਨੇ ਹੁਣ ਤੱਕ ਬੀਜੇਪੀ ਦੇ ਲੀਡਰਾਂ ਨੂੰ ਹੱਥ ਕਿਉਂ ਨਹੀਂ ਪਾਇਆ? ਕਿ ਬੀਜੇਪੀ 'ਚ ਸਾਰੇ ਪਾਕ ਸਾਫ਼ ਤੇ ਪਵਿੱਤਰ ਨੇ? ਬੀਜੇਪੀ ਦੇ ਮੰਤਰੀ, ਬੀਜੇਪੀ ਦੇ ਐਮਐਲਏ, ਬੀਜੇਪੀ ਦੇ ਐਮਪੀ ਈਡੀ ਨੂੰ ਨਜ਼ਰ ਕਿਉਂ ਨਹੀਂ ਆਉਂਦੇ? ਸੀਬੀਆਈ ਨੂੰ ਨਜ਼ਰ ਕਿਉਂ ਨਹੀਂ ਆਉਂਦੇ? ਇੱਕ ਬਹੁਤ ਵੱਡਾ ਸਵਾਲ ਜਿਹੜਾ ਹੈ ਇਹ ਚਾਰ ਚਫੇਰੇ ਘੁੰਮ ਰਿਹਾ। ਪਰ ਦੂਜੇ ਪਾਸੇ ਜਿਹੜੀ ਬੀਜੇਪੀ ਸਰਕਾਰ ਹੈ ਉਹ ਕਹਿ ਰਹੀ ਹੈ ਕਿ ਅਸੀਂ ਬਿਲਕੁਲ ਨਿਰਪੱਖਤਾ ਨਾਲ ਕੰਮ ਕਰ ਰਹੇ ਹਾਂ, ਈਡੀ ਤੇ ਸੀਬੀਆਈ ਆਜ਼ਾਦੀ ਨਾਲ ਕੰਮ ਕਰ ਰਹੀਆਂ ਨੇ। ਪਰ ਤੁਹਾਡੇ ਤੋਂ ਮੈਂ ਪੁੱਛਣਾ ਚਾਹੂੰਗਾ ਕਿ ਸੱਚਮੁੱਚ ਈਡੀ ਤੇ ਸੀਬੀਆਈ ਆਜ਼ਾਦੀ ਨਾਲ ਕੰਮ ਕਰ ਰਹੀਆਂ ਨੇ? ਇੱਕ ਸਵਾਲ ਕਿ ਜਿਸ ਤਰ੍ਹਾਂ ਇਹ ਖੁਲਾਸਾ ਹੋ ਗਿਆ, ਇਹ ਸਭ ਸਾਹਮਣੇ ਆ ਗਿਆ ਕਿ ਹਜ਼ਾਰਾਂ ਕਰੋੜ ਰੁਪਈਆ ਵੱਡੇ ਕਾਰਪੋਰੇਟ ਘਰਾਣਿਆਂ ਨੇ, ਵੱਡੀਆਂ ਕੰਪਨੀਆਂ ਨੇ ਚੋਣਾਂ ਲੜਨ ਲਈ, ਵੋਟਾਂ ਲੜਨ ਲਈ ਇਹਨਾਂ ਪਾਰਟੀਆਂ ਨੂੰ ਦਿੱਤਾ ਹੈ, ਤਾਂ ਫਿਰ ਇੱਥੋਂ ਕੀ ਨਤੀਜਾ ਨਿਕਲਦਾ ਹੈ, ਇੱਥੋਂ ਕੀ ਸਿੱਟਾ ਨਿਕਲਦਾ ਹੈ ਕਿ ਇਹ ਪਾਰਟੀਆਂ ਜਿੱਤ ਕੇ ਸਰਕਾਰ ਬਣਾਉਣ ਤੋਂ ਬਾਅਦ ਫਿਰ ਆਮ ਲੋਕਾਂ ਦੀ ਗੱਲ ਮੰਨਣਗੀਆਂ ਜਾਂ ਉਹਨਾਂ ਕਾਰਪੋਰੇਟ ਕੰਪਨੀਆਂ ਦੀ ਜਿਨ੍ਹਾਂ ਨੇ ਹਜ਼ਾਰਾਂ ਕਰੋੜ, ਜਿਵੇਂ ਕਿ ਇਕੱਲੀ ਬੀਜੇਪੀ ਨੂੰ ਅੰਕੜਾ ਆ ਗਿਆ ਏਜੰਸੀਆਂ ਰਾਹੀਂ ਤੱਥ ਸਾਹਮਣੇ ਆ ਗਏ, ਸਰਕਾਰ ਦੇ ਆਪਣੇ ਦਿੱਤੇ ਤੱਥ ਸਾਹਮਣੇ ਆ ਗਏ ਕਿ 7000 ਕਰੋੜ ਰੁਪਈਏ ਦੇ ਕਰੀਬ ਜਿਹੜਾ ਕਾਨੂੰਨੀ ਤਰੀਕੇ ਨਾਲ ਹੀ ਕਾਰਪੋਰੇਟ ਘਰਾਣਿਆਂ ਨੇ ਬੀਜੇਪੀ ਨੂੰ ਫੰਡ ਦਿੱਤਾ। ਤੇ ਬਾਕੀ ਜਿਹੜਾ ਇਹ ਵੀ ਚਰਚਾ ਹੈ ਕਿ ਜਿਹੜਾ ਅੰਦਰ ਖਾਤੇ ਦਿੱਤਾ ਜਾਂਦਾ ਹੈ, ਉਹ ਤਾਂ ਬਹੁਤ ਜ਼ਿਆਦਾ ਹੋ ਸਕਦਾ ਹੈ। ਹੁਣ ਜਦੋਂ ਕਿਸਾਨ ਆਗੂ ਜਾਂ ਮਜ਼ਦੂਰ ਆਗੂ ਜਾਂ ਬੁੱਧੀਜੀਵੀ ਲੋਕ ਇਹ ਕਹਿੰਦੇ ਨੇ ਕਿ ਇਹਨਾਂ ਸਰਕਾਰਾਂ ਦੇ ਪਿੱਛੇ ਕਾਰਪੋਰੇਟ ਘਰਾਣੇ ਨੇ ਤੇ ਉਹੀ ਇਹਨਾਂ ਨੂੰ ਆਪਣੇ ਮੁਤਾਬਕ ਚਲਾਉਂਦੇ ਨੇ, ਉਹੀ ਆਪਣੇ ਮੁਤਾਬਕ ਨੀਤੀਆਂ ਬਣਵਾਉਂਦੇ ਨੇ, ਤਾਂ ਕਈ ਲੋਕ ਮੰਨਦੇ ਨਹੀਂਗੇ। ਪਰ ਹੁਣ ਉਹ ਕੀ ਕਹਿਣਗੇ ਜਦੋਂ ਆਹ ਅੰਕੜਾ ਜਿਹੜਾ ਉਹ ਸਾਹਮਣੇ ਹੀ ਆ ਚੁੱਕਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।